ਨਾਮ ਨਰਵੈਲ ਸਿੰਘ ਵੀਰ ਜੀ।
ਇਹ ਕੀ ਗੱਲ ਹੋਈ ਹੈ ਜਿਹੜਾ ਤੁਸੀਂ ਥਾਣੇ ਆਏ ਹੋ ਅੱਜ?
ਬਾਬਾ ਜੀ, ਗੱਲ ਇਹ ਵੀਰ ਜੀ ਹੋਈ ਆ ਕਿ ਬਾਬਿਆਂ ਦੇ ਆਏ ਆ ਘੋੜੇ, ਘੋੜੇ ਆਏ ਆ ਤੇ ਉਹ ਦ- ਦੇ ਬਾਹਰੇ ਬਾਹਰ ਕਿਤੇ ਲੈ ਗਏ ਜਵਾਕਾਂ ਨੂੰ ਚਾਰਨਾ ਵੀ ਬਾਹਰ ਨਾ ਦੱਸਿਆ ਘਰੇ, ਬਾਹਰੇ ਬਾਹਰ ਚਲ ਗਏ ਆ, ਲੈ ਗਏ ਆ ਤੇ ਗਿਆਰਾਂ ਵਜੇ ਚਾਹ ਦੇ ਕੇ ਆਏ ਆ। ਇਹ ਨਹੀਂ ਦੱਸਿਆ ਵੀ ਮੰਨਿਆ ਕਿ ਜਦੋਂ ਮੁੰਡੇ ਘਰੇ ਕੋਈ ਵੀ ਨਹੀਂ ਹੈਗਾ ਸੀ ਤੇ ਇਹ ਚਲੇ ਗਏ ਤੇ ਜਦੋਂ ਮੁੰਡੇ ਮੁੱਕ ਗਏ ਉਦੋਂ ਇਹਨਾਂ ਘਰੇ ਲਿਆ ਕੇ ਦੱਸਿਆ ਸਾਨੂੰ ਵੀ ਤੁਹਾਡੇ ਮੁੰਡੇ।
ਘਰੇ ਕੋਈ ਸਾਰੀ ਗੱਲ ਦੱਸਿਓ ਕੀ ਹੋਈ ਮੜੀ?
ਹਾਂਜੀ, ਇਹ ਨਾ ਚਾਰਨ ਗਏ ਸੀ ਟੋਏ ਹੀ ਪੱਠਿਆਂ ਵਾਲੇ ਤੇ ਉਹ ਹੀ ਤੇ ਗੜੇ ਤੇ ਇਹ ਚਲੇ ਗਏ ਤੇ ਜੋ ਬ- ਬ- ਚਾਰਨ ਬਾਬੇ ਦੇ ਘੋੜੇ ਉਹ ਕਿਤੇ ਮੋੜਨ ਮਾਰਨ ਗਏ ਤੇ ਉੱਥੇ ਹੀ ਟੋਇਆ ਉਹਦੇ ਵਿੱਚ ਟੋਇਆ ਸੀ ਤੇ ਇਹਨਾਂ ਬੱਚੇ ਕਿਤੇ ਖੇਡਦੇ ਖੇਡਦੇ ਤੇ ਘੋੜੀਆਂ ਮੋੜਦੇ ਮੋੜਦੇ ਤੇ ਟੋਏ 'ਚ ਡੇਪੇ।
ਅੱਛਾ।
ਉਹ ਇੱਕ ਦੂਜੇ ਨੂੰ ਫੜਦੇ ਫੜਦੇ ਪ੍ਰਿੰਸਦੀਪ ਸਿੰਘ ਤੇ ਪ੍ਰਭਜੀਤ ਸਿੰਘ ਫੜਦੇ ਫੜਦੇ ਤੇ ਦੋਵੇਂ ਹੀ ਵਿੱਚ ਚਲ ਗਏ।
ਦੋਵੇਂ ਇਕੱਠੇ। ਕਿੰਨਾ ਡੂੰਘਾ ਕੀ ਕਿੰਨਾ ਕੁ ਡੂੰਘਾ ਸੀ ਉਹ?
ਹਾਂਜੀ, ਦੋਵੇਂ ਮੇਰੇ ਭਤੀਏ ਆ ਜੀ। ਉਹ ਜੀ ਕੋਈ ਲਾਲਾ ਵੀ ਬਾਰਾਂ ਤੇਰਾਂ ਫੁੱਟ ਹੈਗਾ ਸੀ ਜੀ। ਹਾਂ, ਨਹੀਂ ਜੀ, ਕੱਢਿਆ ਵਾ ਗੁਰਵਿੰਦਰ ਸਿੰਘ ਹੀ ਆਪਣੇ ਪਿੰਡ ਦਾ ਮੁੰਡਾ।
ਕੱਢਿਆ ਨਹੀਂ ਕਿਸੇ ਨੇ ਬਾਹਰ? ਨਹੀਂ, ਬਾਅਦ ਚੋਂ ਕੱਢਿਆ?
ਹਾਂਜੀ, ਤੇ ਮ- ਮਰਿਆ ਨੂੰ ਕੱਢਿਆ ਵਾ।
ਮਰਿਆ ਨੂੰ ਕੱਢਿਆ।
ਹਾਂਜੀ, ਉਹਨੇ ਵਿਚਾਰੇ ਬਹੁਤ ਹੈਲਪ ਕੀਤੀ। ਪਹਿਲਾਂ ਪ੍ਰਿੰਸ ਨੂੰ ਕੱਢਿਆ ਵਾ ਤੇ ਇਹਦਾ ਨੱਪ ਘੁੱਟ ਅਸੀਂ ਕਰਦੇ ਨੇ, ਹਸਪਤਾਲ ਲੈ ਆਏ ਆ ਤੇ ਆਉਂਦਿਆਂ ਡੈਥ ਹੋ ਗਈ ਉਹਦੀ।
ਹੁਣ ਪੁਲਿਸ ਪ੍ਰਸ਼ਾਸਨ ਨੇ ਧਰਨਾ ਲਾਇਆ।
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੋ ਆਨੇ ਆ ਵੀ ਸਾਨੂੰ ਕੋਈ ਇਨਸਾਫ ਚਾਹੀਦਾ।
ਮੇਰਾ ਨਾਮ ਨਿਸ਼ਾਨ ਸਿੰਘ ਹੈ। ਮੈਂ ਜੋ ਜੰਗਲਾਤ ਵਿਭਾਗ ਦੇ ਵਿੱਚ ਕੰਮ ਕਰਦਾ ਵਾਂ, ਮੈਂ ਡਿਊਟੀ ਤੇ ਸੀ ਤੇ ਮੇਰਾ ਬੱਚਾ ਤੇ ਇੱਕ ਮੇਰਾ ਭਤੀਜਾ ਸੀ।
ਹਾਂ।
ਉਹ ਪਿੰਡ ਸਾਡੇ ਨਾਲ ਬਾਬੇ ਦੇ ਘੋੜੀਆਂ ਲੈ ਕੇ ਆਏ ਆ ਕੁਝ ਪਤਵੰਤੇ ਸੱਜਣ, ਤੇ ਉਹਨਾਂ ਨੇ ਘੋੜੀਆਂ ਲਿਆਂਦੀਆਂ, ਬੱਚਿਆਂ ਨੂੰ ਬਾਹਰੇ ਬਾਹਰ ਖੇਡਦੇ ਹੀ ਨਾਲ ਲੈ ਕੇ ਗਏ ਆ। ਸਾਡੇ ਘਰ ਦੇ ਵਿੱਚ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਉਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਵੀ, ਤੇ ਉਹ ਪਤਾ ਲੱਗਾ ਕਿ ਇਹਨਾਂ ਨੂੰ ਬਾਅਦ ਦੇ ਵਿੱਚ ਕਿ ਬੱਚਾ ਡੁੱਬ ਗਿਆ। ਮੈਨੂੰ ਫੋਨ ਗਿਆ, ਮੈਂ ਘਰ ਫੋਨ ਕੀਤਾ ਵਾ ਕਿ ਉੱਥੇ ਆਪਣੇ ਬੱਚੇ ਡੁੱਬੇ ਹੋ ਤੇ ਉਹਨਾਂ ਨੂੰ ਜਾ ਕੇ ਵੇਖੋ।
ਹੂੰ।
ਇਹਨਾਂ ਨੇ ਲੈ ਕੇ ਗਏ ਆ ਘਰ ਦੇ, ਉੱਥੇ ਪਹੁੰਚੇ ਆ ਤੇ ਮੇਰੇ ਬੇਟੇ ਨੂੰ ਬਾਹਰ ਕੱਢਿਆ, ਉਹ ਬੇਹੋਸ਼ ਸੀ। ਇਹ ਮੁੜ ਕੇ ਹਸਪਤਾਲ ਨੂੰ ਲੈ ਕੇ ਭੱਜੇ ਤੇ ਉਹਦੀ ਪਰ ਮੌਤ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਭਤੀਜੇ ਨੂੰ ਅੱਧੇ ਪੌਣੇ ਘੰਟੇ ਬਾਅਦ ਕੱਢਿਆ ਗਿਆ ਵਾ, ਉਹਦੀ ਵੀ ਮੌਤ ਹੋ ਚੁੱਕੀ ਸੀ।
ਕੀ ਕੀ ਹੀ ਉੱਥੇ ਜਿ-
ਉੱਥੇ ਜੋ ਜੀ ਪੱਠੇ ਸੀ ਆ, ਪੱਠੇ ਵਾਲਿਆਂ ਨੇ ਪੈਲੀ ਪਟਾਈ ਹੋਈ ਏ, ਕੋਈ ਤਿੰਨ ਤਿੰਨ ਫੁੱਟ ਪੈਲੀ ਪਟਾਈ, ਉਹਦੇ ਵਿੱਚ ਦੋ ਦੋ ਫੁੱਟ ਪਾਣੀ ਖੜਾ ਹੋਇਆ ਵਾ।
ਪੰਦਰਾਂ ਵੀਹ ਫੁੱਟ,
ਉਹਦੇ ਵਿੱਚ ਜੋ ਲੈਟਰਿੰਗ ਵਾਲੇ ਗੱਟੇ ਆਪਾਂ ਕਹਿ ਦਿੰਦੇ ਆ, ਲੈਟਰਿੰਗ ਵਾਲੇ ਗੱਟੇ, ਉਹ ਪੁੱਟੇ ਹੋਏ ਆ। ਉਹ ਪੁੱਟਣ ਦੇ ਕਰਕੇ ਇਹ ਬੱਚੇ ਉੱਥੇ ਘੋੜੀਆਂ ਚਾਰਨ ਗਏ ਸੀ, ਇਹ ਜਾਂ ਤੇ ਘੋੜੀਆਂ ਦੇ ਮਗਰ ਗਏ ਆ ਜਾਂ ਇਹ ਨਹਾ ਰਹੇ ਸੀ। ਜਿਹੜਾ ਬੰਦਾ
ਇਹ ਦੋ ਬੱਚਿਆਂ ਦੇ ਡੁੱਬਣ ਸੰਬੰਧੀ ਜਿਹੜੀ ਦਰਖਾਸਤ ਮਸੂਲ ਹੋਈ ਆ ਵੱਲੋਂ ਨਿਰਮਲ ਸਿੰਘ ਅਹ ਨਿਸ਼ਾਨ ਸਿੰਘ, ਇਹ ਪ੍ਰਿੰਸੀਪਲ ਸਿੰਘ ਉਮਰ ਨੌਂ ਸਾਲ ਤੇ ਪ੍ਰਭਜੀਤ ਸਿੰਘ ਉਮਰ ਗਿਆਰਾਂ ਸਾਲ, ਇਹਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਡੈੱਡ ਬੋਡੀਆਂ ਜਿਹੜੀਆਂ ਵਾ ਉਹ ਡੈੱਡ ਹਾਊਸ ਵਿੱਚ ਲਵਾ ਦਿੱਤੀਆਂ ਗਈਆਂ ਨੇ ਤੇ ਅਗਲੀ ਤਫਤੀਸ਼ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ।